ਖੁਰਾਪਾਤੀ ਦਿਮਾਗ ਇਕੱਲਾ ਬੰਦੇ ਵਿੱਚ ਨਹੀਂ ਹੁੰਦਾ, ਜਾਨਵਰ ਵੀ ਕਿਤੇ ਪਿੱਛੇ ਨਹੀਂ। ਕਦੇ-ਕਦੇ ਇਹ ਵੀ ਅਜਿਹਾ ਕੁਝ ਕਰ ਜਾਂਦੇ ਨੇ ਜਿਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਬਈ ਆਹ ਦੇਖ ਲੋ ਕੁੱਤੇ ਦੇ ਕੁੱਤੇ ਕੰਮ। ਬਚਪਨ ਵਿੱਚ ਤਾਂ ਸਾਰੇ ਇਦਾਂ ਕਰਦੇ ਸੀ, ਕਿਸੇ ਦੇ ਘਰ ਦੀ ਬੈਲ ਵਜਾ ਦਿੱਤੀ, ਕਿਸੇ ਦਾ ਮੋਟਰਸਾਈਕਲ ਖੜਾ ਦੇਖਿਆ, ਹੋਰਨ ਵਜਾ ਦਿੱਤਾ ਜਾਂ ਕਿਸੇ ਛੋਟੇ ਬੱਚੇ ਦੀ ਜੂੜੀ ਫੜ ਕੇ ਹਿਲਾ ਦਿੱਤੀ। ਪਰ ਇਹ ਦੇਖ ਲੋ ਕੁੱਤੇ ਦੇ ਕੰਮ, ਲੱਖਾਂ ਦਾ ਕਰ ਦਿੱਤਾ ਨੁਕਸਾਨ। ਉਂਝ ਤਾਂ ਇਹ ਟਰੈਕਟਰ ਧੱਕਾ ਲਗਵਾਉਣ ਤੋਂ ਵੀ ਇੱਕ ਇੰਚ ਨਹੀਂ ਹਿੱਲਦੇ, ਪਰ ਕੁੱਤੇ ਨੇ ਪਤਾ ਨਹੀਂ ਕਿਹੜੀ ਡਬਲ ਡੋਜ਼ ਦੇ ਦਿੱਤੀ ਜਿਹੜਾ ਠਾਹ ਗੱਡੀ ਵਿੱਚ ਵੱਜਿਆ। ਦੇਖੋ, ਨਾਲ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਜਾਇਓ।